ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਇਸ ਵਕਤ ਦੀ ਵੱਡੀ ਖਬਰ, ਲੁਧਿਆਣਾ ਵਿਖੇ C I A staff the team ਤੇ ਫਾਇਰਿੰਗ ਹੋਈ ਹੈ। ਨਸ਼ਾ ਤਸਕਰਾਂ ਨੂੰ ਫੜਨ ਗਈ ਸੀ C I A staff the team ਤੇ ਬਦਲੇ ਦੇ ਵਿੱਚ ਨਸ਼ਾ ਤਸਕਰਾਂ ਵੱਲੋਂ ਫਾਇਰਿੰਗ ਕਰ ਦਿੱਤੀ ਗਈ। ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ C I A ਇੱਕ ਸਟਾਫ ਦਾ ਇੱਕ ਜੋ ਮੁਲਾਜ਼ਮ ਹੈ, ਉਹ ਗੰਭੀਰ ਜ਼ਖਮੀ ਹੋਇਆ ਹੈ ਤੇ ਨਸ਼ਾ ਤਸਕਰਾਂ ਦੇ ਪਰਿਵਾਰ ਵੱਲੋਂ ਤੇ ਸਾਥੀਆਂ ਵੱਲੋਂ ਉਸ ਟੀਮ ਦੇ ਇੱਕ ਮੁਲਾਜ਼ਮ ਦੇ ਨਾਲ ਕੁੱਟਮਾਰ ਵੀ ਕੀਤੀ ਗਈ ਹੈ। ਸਿਰ ਦੇ ਵਿੱਚ ਸੱਟਾਂ ਲੱਗੀਆਂ ਨੇ, ਜੋ ਕਿ ਡੀਐਮਸੀ ਹਸਪਤਾਲ ਦੇ ਵਿੱਚ ਦਾਖਲ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਨਸ਼ਾ ਤਸਕਰ ਦਾ ਭਰਾ ਵੀ ਇਸ ਫਾਇਰਿੰਗ ਦੀ ਘਟਨਾ ਦੇ ਵਿੱਚ ਜ਼ਖਮੀ ਹੋ ਗਿਆ ਹੈ, ਕਿਉਂਕਿ ਜਦੋਂ ਨਸ਼ਾ ਤਸਕਰਾਂ ਵੱਲੋਂ ਫਾਇਰਿੰਗ ਕੀਤੀ ਗਈ ਤਾਂ ਜਵਾਬੀ ਫਾਇਰਿੰਗ C I A staff the team ਵੱਲੋਂ ਵੀ ਕੀਤੀ ਗਈ। ਇੱਕ ਪੁਲਿਸ ਮੁਲਾਜ਼ਮ ਤੇ ਇੱਕ ਨਸ਼ਾ ਤਸਕਰ ਦਾ ਭਰਾ ਜਾਂ ਰਿਸ਼ਤੇਦਾਰ ਦੱਸਿਆ ਜਾ ਰਿਹਾ ਹੈ, ਜੋ ਕਿ ਗੰਭੀਰ ਜ਼ਖਮੀ ਹੋਏ ਨੇ ਤੇ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ। ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਮਹਿਮੂਦਪੁਰਾ ਦਾ ਇਹ ਮਾਮਲਾ ਹੈ, ਜਿੱਥੇ ਕਿ ਫਾਇਰਿੰਗ ਹੋਈ ਹੈ C I A staff the team ਇੱਕ ਦੇ ਉੱਤੇ। ਸੋ ਦੱਸ ਦਈਏ, ਇਹ ਪੂਰਾ ਮਾਮਲਾ ਜੋ ਹੈ ਲੁਧਿਆਣਾ ਦੇ ਧਾਂਦਰਾ ਰੋਡ ਮਹਿਮੂਦਪੁਰਾ ਦਾ ਹੈ ਔਰ ਸਵੇਰੇ ਤੜਕੇ ਸਾਢੇ ਸੱਤ ਅੱਠ ਵਜੇ ਦਾ ਇਹ ਮਾਮਲਾ ਹੈ, ਜਦੋਂ ਖਬਰ ਮਿਲੀ ਸੀ ਕਿ ਮਨੀਸ਼ ਨਾਮਕ ਇੱਕ ਸ਼ਖਸ ਜੋ ਹੈ ਉਹ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ ਤੇ ਕਿਸੇ ਬਰਾਮਦਗੀ ਦੀ ਮਸਲੇ ਦੇ ਵਿੱਚ C I A staff the team ਉਸ ਨੂੰ ਫੜਨ ਲਈ ਗਈ ਸੀ, ਪਰ ਜਿੱਦਾਂ ਹੀ ਉਸਦੇ ਘਰ ਪਹੁੰਚੀ C I A staff the team ਤਾਂ ਪਰਿਵਾਰ ਨੇ ਦੱਸਿਆ ਜਾ ਰਿਹਾ ਹੈ ਕਿ ਦਰਵਾਜ਼ਾ ਨਹੀਂ ਖੋਲ੍ਹਿਆ, ਜਿਸ ਤੋਂ ਬਾਅਦ ਗੁਆਂਢੀਆਂ ਦੇ ਘਰ ਤੋਂ ਛਾਲ ਮਾਰ ਕੇ ਨਸ਼ਾ ਤਸਕਰਾਂ ਦੇ ਘਰ ਦੇ ਅੰਦਰ ਦਾਖਲ ਹੁੰਦੇ ਨੇ ਟੀਮ ਦੇ ਮੈਂਬਰ ਤੇ ਪਰਿਵਾਰ ਵੱਲੋਂ ਤੇ ਸਾਥੀਆਂ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ। ਦੂਜੇ ਪਾਸੇ ਪਰਿਵਾਰ ਦਾ ਤੇ ਬਿਆਨ ਵੀ ਸਾਹਮਣੇ ਆਇਆ, ਰਿਸ਼ਤੇਦਾਰਾਂ ਦਾ ਬਿਆਨ ਵੀ ਸਾਹਮਣੇ ਆਇਆ। ਉਹ ਕਹਿ ਰਹੇ ਨੇ ਕਿ ਅਜਿਹਾ ਕੋਈ ਮਾਮਲਾ ਨਹੀਂ ਹੈ, ਇਹ ਜੋ ਪਰਿਵਾਰ ਹੈ ਬਹੁਤ ਜ਼ਿਆਦਾ ਸ਼ਰੀਫ ਹੈ ਤੇ ਪੁਲਿਸ ਵੱਲੋਂ ਤੇ C I A staff ਵੱਲੋਂ ਜ਼ਬਰਦਸਤੀ ਧੱਕਾ ਕੀਤਾ ਜਾ ਰਿਹਾ ਹੈ, ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਜੋ ਸੀਨੀਅਰ ਅਧਿਕਾਰੀ ਨੇ, ਪੁਲਿਸ ਮੁਲਾਜ਼ਮ ਨੇ, ਉਹਨਾਂ ਦਾ ਬਿਆਨ ਵੀ ਸਾਹਮਣੇ ਆਇਆ ਕਿ ਕਿਸ ਤਰੀਕੇ ਦੇ ਨਾਲ C I A staff the team ਜਦੋਂ ਨਸ਼ਾ ਤਸਕਰ ਨੂੰ ਫੜਨ ਗਈ ਤਾਂ ਉਲਟਾ C I A staff the team ਨੂੰ ਹੀ ਨਿਸ਼ਾਨਾ ਬਣਾ ਲਿਆ ਗਿਆ। ਦੱਸ ਦਈਏ, ਇਸ ਪੂਰੇ ਮਾਮਲੇ ਦੀ ਜੋ ਵੀਡੀਓ ਹੈ ਉਹ ਵੀ ਸਾਹਮਣੇ ਆਈ ਹੈ ਔਰ ਰੋਹਿਤ ਦੱਸਿਆ ਜਾ ਰਿਹਾ ਹੈ ਨਸ਼ਾ ਤਸਕਰ, ਜੋ ਕਿ ਇੱਕ ਦਵਾਈਆਂ ਦੀ ਕੰਪਨੀ ਦੇ ਵਿੱਚ ਕੰਮ ਕਰਦਾ ਹੈ, ਪਰ ਕਿਹਾ ਜਾ ਰਿਹਾ ਹੈ ਕਿ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਹੈ, ਉਸ ਦੇ ਭਰਾ ਨੂੰ ਗ੍ਰਿਫਤਾਰ ਕੀਤਾ ਗਿਆ। ਔਰ C I A staff ਸਵੇਰੇ ਸਵੇਰੇ ਸਾਢੇ ਸੱਤ ਵਜੇ ਅੱਠ ਵਜੇ, ਜਿਵੇਂ ਕਿ ਜਾਣਕਾਰੀ ਮਿਲੀ ਸੀ ਸੂਤਰਾਂ ਤੋਂ ਉਹਨਾਂ ਨੂੰ, ਗੁਪਤ ਸੂਤਰਾਂ ਤੋਂ, ਜਿਸ ਤੋਂ ਬਾਅਦ ਕਾਰਵਾਈ ਕਰਦੇ ਹੋਏ, ਕਿਉਂਕਿ ਨਸ਼ਾ ਤਸਕਰੀ ਦਾ ਕੰਮ ਕਰਦਾ ਸੀ ਇਹ ਜਾਣਕਾਰੀ ਮਿਲੀ ਸੀ ਔਰ ਕੋਈ ਬਰਾਮਦਗੀ ਕਰਨੀ ਸੀ, ਇਸੇ ਸਿਲਸਿਲੇ ਦੇ ਵਿੱਚ ਗ੍ਰਿਫਤਾਰੀ ਲਈ ਗਈ ਸੀ, ਪਰ ਪਰਿਵਾਰ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਜਦੋਂ ਪਰਿਵਾਰ ਨੇ ਦਰਵਾਜ਼ਾ ਨਹੀਂ ਖੋਲ੍ਹਿਆ ਤਾਂ ਗੁਆਂਢੀਆਂ ਦੇ ਘਰੋਂ ਉਸ ਪਰਿਵਾਰ ਦੇ ਅੰਦਰ ਦਾਖਲ ਹੁੰਦੀ ਹੈ ਟੀਮ ਔਰ ਜਿਵੇਂ ਹੀ ਟੀਮ ਘਰ ਦੇ ਅੰਦਰ ਦਾਖਲ ਹੁੰਦੀ ਹੈ ਤਾਂ ਕਿਹਾ ਜਾ ਰਿਹਾ ਹੈ ਕਿ ਪਰਿਵਾਰ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ। ਸੀਆਈਏ ਸਟਾਫ ਦੇ ਉੱਤੇ ਇੱਕ ਮੁਲਾਜ਼ਮ ਦੇ ਸਿਰ ਦੇ ਉੱਤੇ ਸੱਟ ਵੀ ਮਾਰੀ ਜਾਂਦੀ ਹੈ, ਗੋਲੀਬਾਰੀ ਹੁੰਦੀ ਹੈ, ਫਾਇਰਿੰਗ ਕੀਤੀ ਜਾਂਦੀ ਹੈ ਆਪਣੇ ਅਸਲਾ ਕੱਢ ਕੇ ਔਰ ਜਵਾਬੀ ਫਾਇਰਿੰਗ ਫਿਰ ਟੀਮ ਵੱਲੋਂ ਵੀ ਕੀਤੀ ਜਾਂਦੀ ਹੈ। ਤਾਂ ਨਸ਼ਾ ਤਸਕਰ ਦਾ ਇੱਕ ਭਰਾ ਜ਼ਖਮੀ ਹੋ ਗਿਆ ਤੇ ਇੱਕ ਪੁਲਿਸ ਮੁਲਾਜ਼ਮ ਜਿਸ ਦਾ ਨਾਮ ਸੰਦੀਪ ਦੱਸਿਆ ਜਾ ਰਿਹਾ ਹੈ, ਉਹ ਵੀ ਗੰਭੀਰ ਜ਼ਖਮੀ ਔਰ ਹਸਪਤਾਲ ਦੇ ਵਿੱਚ ਭਰਤੀ ਹੈ। ਦੂਜੇ ਪਾਸੇ ਉਸ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਇਹ ਪਰਿਵਾਰ ਬੇਹੱਦ ਸ਼ਰੀਫ ਹੈ, ਅਜਿਹਾ ਕੋਈ ਵੀ ਮਾਮਲਾ ਨਹੀਂ ਹੈ, ਕੋਈ ਵੀ ਜਾਣਕਾਰੀ ਨਹੀਂ ਹੈ ਕਿ ਨਸ਼ਾ ਤਸਕਰੀ ਦੇ ਕੰਮ ਦੇ ਵਿੱਚ ਇਹ ਪਰਿਵਾਰ ਸ਼ਾਮਿਲ ਹੋ ਸਕਦਾ ਹੈ। ਪੁਲਿਸ ਵੱਲੋਂ ਸਿਰਫ ਔਰ ਸਿਰਫ ਧੱਕਾ ਕੀਤਾ ਜਾ ਰਿਹਾ ਹੈ ਤੇ ਜਾਣਬੁੱਝ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਸੀਆਈਏ ਸਟਾਫ ਦੇ ਸੀਨੀਅਰ ਅਧਿਕਾਰੀ ਦਾ ਬਿਆਨ ਵੀ ਇਸ ਪੂਰੇ ਮਾਮਲੇ ਨੂੰ ਲੈ ਕੇ ਸਾਹਮਣੇ ਆਇਆ। ਕਿ ਕੁਝ ਕਿਹਾ ਦੋਵਾਂ ਧਿਰਾਂ ਨੇ, ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਮੋਹਨ ਸਰਪੰਚ ਹੈ ਜੀ। ਮੈਂ
ਸਰਪੰਚ ਸਾਹਿਬ, ਕੀ ਘਟਨਾ ਵਾਪਰੀ ਇੱਥੇ?
ਇਹ ਸਵੇਰੇ ਸੱਤ ਛੇ ਸਾਢੇ ਛੇ ਸੱਤ ਵਜੇ ਦੀ ਗੱਲ ਆ। ਇੱਥੇ ਪੁਲਿਸ ਦੀ ਰੇਡ ਹੁੰਦੀ ਹੈ ਇਸ ਘਰ ਦੇ ਵਿੱਚ ਅਤੇ ਜਿਹੜਾ ਜਿਹਦੇ ਕਰਕੇ ਇੱਥੇ ਰੇਡ ਹੋਈ ਸੀ ਵਿਨੇ, ਉਹ ਤਾਂ ਘਰੇ ਮੌਜੂਦ ਨਹੀਂ ਸੀ।
ਹੂੰ
ਉਹਦਾ ਜਿਹੜਾ ਪਰਿਵਾਰ ਮੌਜੂਦ ਸੀਗਾ ਇੱਥੇ, ਰੋਹਿਤ ਨਾਂ ਦਾ ਮੁੰਡਾ, ਅਤੇ ਉਹਨੂੰ ਪੁਲਿਸ ਜਿਹੜੀ ਆ, ਇਹਨਾਂ ਦੇ ਪਰਿਵਾਰ ਦੇ ਦੱਸਣ ਮੁਤਾਬਕ ਮੈਂ ਇਹਨਾਂ ਨੂੰ ਪੁੱਛਿਆ ਵੀ ਖਿੱਚਾ ਧੂਈ ਕਰਦੇ ਸੀ, ਪੁਲਿਸ ਲਿਜਾਣ ਵਾਸਤੇ ਕਹਿ ਰਹੀ ਸੀ ਰੋਹਿਤ ਨੂੰ। ਰੋਹਿਤ ਦੇ ਖਿੱਚਾ ਧੂਈ ਦੇ ਵਿੱਚ ਜਿਹੜੀਆਂ ਦੋ ਗੋਲੀਆਂ ਚੱਲ ਪਈਆਂ, ਇੱਕ ਉਹਦੇ ਪੱਟ 'ਚ ਲੱਗੀ ਆ, ਇੱਕ ਉਹਦੀ ਲੱਤ 'ਚ ਲੱਗੀ ਆ, ਜਿਹੜਾ ਕਿ ਜੇਰੇ ਇਲਾਜ ਜਿਹੜਾ ਆ ਉਹ ਹੌਸਪੀਟਲ ਦੇ ਵਿੱਚ ਦਾਖਲ ਆ, ਦੀਪ ਹੌਸਪੀਟਲ ਦੇ ਵਿੱਚ।
ਹੂੰ ਜੀ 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 ਤੇ ਇੱਥੇ ਰੋਹਿਤ ਦਾ ਕੋਈ ਮਾਮਲਾ ਮੂਮਲਾ ਦਰਜ ਹੋਵੇ ਜਿਸ ਕਰਕੇ ਪੁਲਿਸ?
ਰੋਹਿਤ, ਅਸੀਂ ਇੱਥੋਂ ਦੇ ਮੋਹਤਬਾਰ ਬੰਦੇ ਹਾਂ, ਸਰਪੰਚ ਹਾਂ, ਸਾਨੂੰ ਪਤਾ ਰੋਹਿਤ ਇੱਕ ਸ਼ਰੀਫ ਆਦਮੀ ਆ। ਲੀ ਫੂਡ ਫੈਕਟਰੀ ਆ ਇੱਥੇ ਇੱਕ ਦਵਾਈਆਂ ਦੀ, ਉੱਥੇ ਉਹ ਕੰਮ ਕਰਦਾ ਆ, ਨਹਾਇਤ ਸ਼ਰੀਫ ਬੰਦਾ ਆ ਅਤੇ ਇਹਨਾਂ ਦੇ ਜਿਹੜੇ ਪਿਓ ਮ- ਪਾਪਾ ਨੇ ਉਹ ਰਾਜ ਮਿਸਤਰੀ ਦਾ ਕੰਮ ਕਰਦੇ ਆ।
ਹੂੰ ਬਿਲਕੁਲ। ਹੂੰ
ਮੈਂ ਸਮਝਦਾ ਕਿ ਜੇ ਕੋਈ ਚਲੋ ਇਹਦੇ ਭਰਾ ਨੇ ਕੋਈ ਗਲਤੀ ਕੀਤੀ ਆ, ਉਹ ਵੱਖਰੀ ਗੱਲ ਆ, ਪਰ ਜਿਹੜੇ ਇਹ ਰੋਹਿਤ ਆ ਜਿਹੜਾ ਉਹ ਇਸ ਪਰਿਵਾਰ ਨਾਲ ਆ ਬਹੁਤ ਜ਼ਿਆਦਾ ਧੱਕਾ ਹੋਇਆ ਆ।
ਹੂੰ
ਜਿਹੜੀ ਆ ਗੋਲੀ ਵਾਲੀ ਕੋਈ ਗੱਲ ਸੀਗੀ ਨਹੀਂ ਵੀ ਜਿਹੜੀ ਇਹ ਗੋਲੀਬਾਰੀ ਹੋਈ ਆ, ਇਹ ਗੋਲੀ ਵਾਲਾ ਕੰਮ ਸੀਗਾ ਨਹੀਂ ਕੋਈ, ਐਡੇ ਵੱਡੇ ਵਿਚਾਰੇ ਕ੍ਰਿਮੀਨਲ ਤਾਂ ਹੈ ਨਹੀਂ ਇਹ।
ਹੂੰ ਹੂੰ
ਅਤੇ ਇਹਨਾਂ ਦੇ ਜਿਹੜੀ ਆ ਮੁੰਡੇ ਦੇ ਦੋ ਗੋਲੀਆਂ ਜਿਹੜੀਆਂ ਲੱਤ 'ਚ ਵੱਜੀਆਂ ਆ।
ਜੀ।
ਸਾਡੀ ਪਿੰਡ ਵੱਲੋਂ ਇਹ ਮੰਗ ਵਾ, ਅਸੀਂ ਇਹ ਗੱਲ ਕਹਿੰਦੇ ਹਾਂ ਕਿ ਜਿਹੜਾ ਕਿਸੇ ਜਿਹੜੀ ਇੱਥੋਂ ਹੋਈ ਆ ਗਲਤੀ ਹੋਈ ਆ, ਉਹਦਾ ਜਿਹੜਾ ਆ ਜਿਹੜੇ ਵੀ ਅਫਸਰ ਨੇ ਗਲਤੀ ਕੀਤੀ ਆ, ਉਹਨੂੰ ਇਹਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ।
ਕੀ ਸੀਆਈਏ ਤੋਂ ਵੱਲੋਂ ਕੀ ਕਿਹੜੀ ਅਹ, ਮਹਿਕਮੇ ਵੱਲੋਂ ਸੀਗੇ? ਸੀਆਈਏ ਵੱਲੋਂ ਸੀ, ਸਿਵਲ 'ਚ ਸੀਗੇ।
ਇਹ ਸਿਵਲ ਵਰਦੀ 'ਚ ਸੀਗੇ ਜੀ ਸਾਰੇ।
ਇਹ ਕਲੀਅਰ ਹੈ ਪੁਲਿਸ ਵਾਲੇ ਸੀਗੇ?
ਹਾਂ, ਸਿਵਲ 'ਚ ਸੀਗੇ।
ਲੱਗ ਗਿਆ, ਕਲੀਅਰ ਹੋ ਗਏ ਜੀ ਇਹ?
ਹਾਂਜੀ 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 ਕਲੀਅਰ ਹੋ ਗਿਆ ਸਾਰਾ ਇਹ। ਅ, ਪੁਲਿਸ ਵਾਲੇ ਬਾਹਰ ਵੀ ਖੜ੍ਹੇ ਆ ਇੱਥੇ ਆ ਕੇ।
ਤੇ ਹੁਣ ਪਰਿਵਾਰਕ ਮੈਂਬਰ ਕਿੱਥੇ ਇਹਨਾਂ ਦੇ?
ਪਰਿਵਾਰਕ ਮੈਂਬਰ ਵੀ ਸਾਰੇ ਪੁਲਿਸ ਵਾਲੇ ਚੱਕ ਕੇ ਲੈ ਗਏ ਆ, ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿੱਥੇ ਆ ਕਿੱਥੇ ਨਹੀਂ। ਸਾਰੇ ਜਿਹੜਾ ਅ, ਪਿਓ ਵੀ, ਚਾਚਾ ਵੀ, ਸਾਰੇ ਮਾਂ ਵੀ, ਸਾਰਿਆਂ ਨੂੰ ਪੁਲਿਸ ਜਿਹੜੀ ਆ ਆਪਣੇ ਹਿਰਾਸਤ 'ਚ ਪੁਲਿਸ ਨੇ ਲੈ ਲਿਆ ਅਤੇ ਉਹਨਾਂ ਨੂੰ ਮੈਂ- ਸਾਨੂੰ ਪਤਾ ਲੱਗਿਆ ਵੀ ਪੁਲਿਸ ਉਹਨਾਂ ਨੂੰ ਰਾਜ਼ੀਨਾਮੇ ਵਾਸਤੇ ਜਿਹੜਾ ਉਹਨਾਂ 'ਤੇ ਪ੍ਰੈਸ਼ਰ ਬਣਾ ਰਹੀ ਹੈ।
ਹੂੰ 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 ਤੇ ਇਹ ਤਾਂ ਨਹੀਂ ਅਹ, ਮੋਹਨ ਜੀ ਵੀ ਮੁੰਡੇ ਨੇ ਕੋਈ ਗਲਤ ਕੰਮ ਕੀਤਾ ਹੋਵੇ ਜਿਸ ਕਰਕੇ ਪੁਲਿਸ ਨੂੰ ਏਡੀ ਵੱਡੀ ਕਾਰਵਾਈ ਕਰਨੀ ਪਈ ਹੈ?
ਦੇਖੋ, ਉਹਦੇ 'ਤੇ ਕੋਈ ਇੱਦਾਂ ਦੀ ਐਫ ਆਈ ਆਰ ਦਰਜ ਹੈ ਨਹੀਂ ਜਿਹੜੇ ਜਿਹਦੇ ਭਾਲ ਦੇ ਵਿੱਚ ਇਹ ਆਏ ਸੀਗੇ, ਕੋਈ ਇੱਦਾਂ ਦੀ ਕੋਈ ਉਹਦੇ 'ਤੇ ਐਫ ਆਈ ਆਰ ਹੈ ਨਹੀਂ ਗੀ, ਨਾ ਹੀ ਕੋਈ ਇੱਦਾਂ ਦੀ ਉਹ ਅਸੀਂ ਕਦੇ ਗੱਲ ਸੁਣੀ ਆ।
ਹੂੰ ਜੀ।
ਜੇ ਹੋ ਵੀ ਸਕਦਾ ਤੇ ਜੇ ਕੋਈ ਉਹਨੇ ਗਲਤੀ ਕੀਤੀ ਸੀ, ਉਹ ਉਹਨੂੰ ਸਜ਼ਾ ਦੇਣੀ ਚਾਹੀਦੀ ਸੀ।
ਹੂੰ
ਜਿਹੜੀ ਆ ਰੋਹਿਤ ਨੂੰ, ਜਿਹੜਾ ਰੋਹਿਤ ਨਾਲ ਹੋਇਆ, ਇਹ ਬਹੁਤ ਗਲਤ ਹੋਇਆ।
ਜੀ ਜੀ।
ਅਸੀਂ ਸਾਰੇ ਪਿੰਡ ਵਾਸੀ ਇਸ ਚੀਜ਼ ਦੀ ਨਿੰਦਾ ਕਰਦੇ ਹਾਂ। ਸਾਡੇ ਪਿੰਡ 'ਚ ਕਾਫੀ ਇਸ ਚੀਜ਼ ਦਾ ਰੋਸ ਆ।
ਪੁਲਿਸ ਵਾਲਿਆਂ ਨੇ ਕੋਈ ਹਾਲ ਤੱਕ ਅਹ ਕੋਈ ਬਿਆਨ ਦਿੱਤਾ ਹਾਲੇ ਤੱਕ ਪੁਲਿਸ ਵਾਲਿਆਂ ਨੇ ਕੋਈ ਅਫੀਸ਼ੀਅਲੀ?
ਆਫੀਸ਼ੀਅਲੀ ਹਲੇ ਪੁਲਿਸ ਦਾ ਕੋਈ ਬਿਆਨ ਨਹੀਂ ਆਇਆ ਹੈਗਾ।
ਇੱਥੇ ਘਰੋਂ ਆਉਣ ਤੋਂ ਵੀ ਮਨਾ ਕੀਤਾ ਜਾਂਦਾ, ਤੁਸੀਂ ਆਏ ਆ, ਗੇਟ ਬੰਦ ਸੀਗਾ।
ਹਾਂਜੀ, ਇੱਥੇ ਗੇਟ ਲਾਇਆ ਹੋਇਆ ਸੀ, ਇਹਨਾਂ ਨੂੰ ਅੰਦਰ ਨਜ਼ਰਬੰਦ ਕੀਤਾ ਹੋਇਆ ਸੀਗਾ, ਅੰਦਰ ਵੜਨ ਨਹੀਂ ਸੀ ਦੇ ਰਹੇ।
ਜੀ।
ਇਹ ਤਾਂ ਤੁਸੀਂ ਮੀਡੀਆ ਵਾਲੇ ਆਏ ਆ ਤਾਂ ਅੰਦਰ ਵੜਨ ਦੇ ਰਿਹਾ, ਨਹੀਂ ਤਾਂ ਕਿਸੇ ਨੂੰ ਪੁਲਿਸ ਵੜਨ ਹੀ ਨਹੀਂ ਦੇ ਰਹੀ ਅੰਦਰ।
ਅੱਜ ਇੱਕ ਹਮਾਰੀ ਸਾਡੀ ਜਿਹੜੀ ਟੀਮ ਹੈ, ਇੱਕ ਧਾਂਦਰਾ ਰੋਡ ਦੇ ਉੱਤੇ ਸੀ ਆਈ ਏ ਵਨ ਦੀ ਟੀਮ ਸੀ, ਏ ਐਸ I Pritpal ਤੇ ਅਲੋਂਗ ਵਿਦ ਸਿਕਸ ਸੈਵਨ ਜਿਹੜੇ ਉਹਨਾਂ ਦੇ ਨਾਲ ਸਾਡੇ ਮੁਲਾਜ਼ਮ ਸੀ ਛੇ ਸੱਤ, ਉਹ ਧਾਂਦਰਾ ਰੋਡ ਹਾਜ਼ਰ ਸੀ। ਉੱਥੋਂ ਉਹਨਾਂ ਨੂੰ ਕੋਈ ਇਨਫੋਰਮੇਸ਼ਨ ਆਈ ਵੀ ਮਹਿਮੂਦਪੁਰ ਬਿਲਕੁਲ ਉਹਦੇ ਕੋਲ ਸੀ ਤੇ ਉੱਥੇ ਕੁਝ ਬੰਦੇ ਜਿਹੜੇ ਖੜੇ ਆ, ਜਿਨ੍ਹਾਂ ਦੇ ਕੋਲ ਇਲੀਗਲ ਵੈਪਨ ਹੈ ਤੇ ਕੋਈ ਗਲਤ ਐਕਟੀਵਿਟੀ ਕਰ ਸਕਦੇ ਆ। ਉੱਥੇ ਸਾਡੀ ਪੁਲਿਸ ਪਾਰਟੀ ਗਈ ਉਸ ਗੱਲ ਨੂੰ ਵੈਰੀਫਾਈ ਕਰਨ ਲਈ। ਜਦੋਂ ਉਹਨਾਂ ਨਾਲ ਵੈਰੀਫਿਕੇਸ਼ਨ ਕਰਨੀ ਸ਼ੁਰੂ ਕੀਤੀ ਤਾਂ ਉਹ ਬੰਦਿਆਂ ਨੇ ਸਾਡੀ ਪੁਲਿਸ ਪਾਰਟੀ ਦੇ ਉੱਤੇ ਜਿਹੜਾ ਸਾਡਾ ਮੁਲਾਜ਼ਮ ਹੈਗਾ ਉਹ ਅ, ਤਰਸੇਮ ਸਿੰਘ, ਉਹਨੂੰ ਉਹਨੂੰ ਜਿਹੜਾ ਉਹਨਾਂ ਨੇ ਸੱਟ ਮਾਰੀ ਸੰਦੀਪ, ਤੇ ਉਹਦੇ ਜਿਹੜੇ ਸਿਰ 'ਚ ਸੱਟ ਵੱਜੀ ਤੇ ਪਲੱਸ ਉਹਨਾਂ ਨੇ ਅਪ- ਇੱਕ ਇਲੀਗਲ ਵੈਪਨ ਦੇ ਨਾਲ ਫਾਇਰ ਕੀਤੇ। ਤਾਂ ਉਹਦੇ ਸੈਲਫ ਡਿਫੈਂਸ 'ਚ ਸਾਡੀ ਜਿਹੜੀ ਟੀਮ ਹੈ, ਉਹਨਾਂ ਨੇ ਜਿਹੜੇ ਉੱਥੇ ਇੱਕ ਦੋ ਫਾਇਰ ਜਿਹੜੇ ਕੀਤੇ ਆ, ਜਿਹਦੇ ਵਿੱਚ ਇੱਕ ਲੜਕਾ ਜਿਹੜਾ ਰੋਹਿਤ ਹੈ ਉਹ ਇੰਜਰਡ ਹੋਇਆ, ਜਿਹਦੇ ਪੱਟ ਦੇ ਵਿੱਚ ਆਰ ਪਾਰ ਜਿਹੜੀ ਹੋਈ ਹੈ। ਤਾਂ ਉਹਦੇ ਮ- ਮਸਲੇ ਦੇ ਵਿੱਚ ਅਸੀਂ ਫਿਰ ਜਿਹੜਾ ਇੱਕ ਮੁਕੱਦਮਾ ਦਰਜ ਕੀਤਾ ਇੱਕ ਸੌ ਨੌ ਬੀ ਐਨ ਐਸ ਤੇ ਆਰਮਜ਼ ਐਕਟ ਦੇ ਵਿੱਚ ਥਾਣਾ ਸਦਰ ਦੇ ਵਿੱਚ।
ਸਰ, ਅ, ਜਦ ਤੁਹਾਡੇ ਤੋਂ ਮੁਲਾਜ਼ਮ ਲੱਗੀ ਹੈ, ਸ- ਕਿੰਨਾ ਕੁ ਕਿਹੜੀ ਜਗ੍ਹਾ ਸੱਟ ਲੱਗੀ ਤੁਹਾਡੇ?
ਸਾਡੇ ਮੁਲਾਜ਼ਮ ਦੇ ਹੈਡ ਇੰਜਰੀ ਹੈ, ਉਹ ਡੀ ਐਮ ਸੀ ਐਡਮਿਟ ਹੈ ਤੇ ਜੇ- ਜਿਹੜਾ ਇਹ ਬ- ਲੜਕਾ ਜਿਹੜਾ ਅ, ਜਿਹਨੇ ਫਾਇਰ ਕੀਤਾ ਸੀ ਪੁਲਿਸ ਪਾਰਟੀ ਤੇ, ਇਹ ਦੀਪ ਹਸਪੀਟਲ 'ਚ ਐਡਮਿਟ ਹੋਇਆ ਸੀ, ਬਟ ਆਊਟ ਆਫ ਡੇਂਜਰ ਹੈ ਤੇ ਉਹਨਾਂ ਨੇ ਜਿਹੜਾ ਇਹਨੂੰ ਫਸਟ ਏਡ ਵਗੈਰਾ ਦੇ ਕੇ ਡਿਸਚਾਰਜ ਕੀਤਾ।
Condition sir?
ਤਾਂ ਉਹਨਾਂ ਨੂੰ ਉਹਨਾਂ ਚੋਂ ਅਸੀਂ ਹੁਣ ਤਿੰਨ ਬੰਦਿਆਂ ਨੂੰ, ਜਿਹੜਾ ਵਿਜੇ, ਰੋਹਿਤ ਤੇ ਮਦਨ ਜਿਹੜੇ ਉੱਥੇ, ਤੇ ਨਾਲ ਤਿੰਨ ਜਾਣੇ ਹੋਰ ਜਿਹੜੇ ਬਾਈ ਨੇਮ ਸੀ ਤੇ ਕੁਛ ਅੱਠ ਦਸ ਅਨਨੋਨ ਬੰਦੇ ਵੀ ਸੀ।
ਸਰ, ਕੋਈ ਨਸ਼ਾ ਤਸਕਰੀ ਦਾ ਕੁਝ ਕਿਹਾ ਜਾ ਰਿਹਾ ਹੈ ਕਿ ਜਿਹੜਾ
ਦੇਖੋ, ਹੁਣ ਤੱਕ ਜਿਹੜੀ ਪ੍ਰੀਲਿਮਿਨਰੀ ਜਿਹੜੀ ਸਾਨੂੰ ਉਹਦੇ ਉੱਤੇ ਪਤਾ ਲੱਗਿਆ ਹੈ, ਜੋ ਸਾਡੇ ਉਹਨਾਂ ਦੇ ਦੱਸਣ ਮੁਤਾਬਿਕ ਤੇ ਮੁਹੱਲੇ ਦੇ ਆਲੇ ਦੁਆਲੇ ਵੀ ਇਹਨਾਂ ਬੰਦਿਆਂ ਦੇ ਖਿਲਾਫ ਜਿਹੜਾ ਕੋਈ ਐਨ ਡੀ ਪੀ ਐਸ ਦੀ ਵੀ ਸ਼ਿਕਾਇਤ ਹੈ ਤੇ ਡਰੱਗਸ ਨਾਲ ਜਿਹੜਾ ਰਿਲੇਟਡ ਕੰਮ ਕਰਦੇ ਆ, ਤਾਂ ਔਰ ਇਹਨਾਂ ਨੂੰ ਹਰਿਆਣਾ ਪੁਲਿਸ ਵੀ ਜਾਂ ਕੋਈ ਅਦਰ ਸਟੇਟ ਦੀ ਕਈ ਵਾਰ ਪੁਲਿਸ ਇੱਥੇ ਜਿਹੜਾ ਰੇਡ ਕਰ ਚੁੱਕੀ ਹੈ। ਉਸ ਗੱਲ ਨੂੰ ਵੀ ਅਸੀਂ ਹੁਣ ਡਿਊਰਿੰਗ ਇਨਵੈਸਟੀਗੇਸ਼ਨ, ਜਿਹੜੀ ਏਡੀਸੀਪੀ ਇਨਵੈਸਟੀਗੇਸ਼ਨ ਅਮਨ ਬਰਾੜ ਹੈ, ਉਹਨਾਂ ਨੂੰ ਇਸ ਦੀ ਜਿਹੜੀ ਸੁਪਰਵਿਜ਼ਨ ਦਿੱਤੀ ਹੈ, ਕਿਉਂਕਿ ਸੀ ਆਈ ਦੀ ਟੀਮ ਦੇ ਮੁਲਾਜ਼ਮ ਸੀ, ਤਾਂ ਉਹ ਇਹਨੂੰ ਪਰਸਨਲੀ ਇਨਵੈਸਟੀਗੇਟ ਕਰ ਰਹੇ ਆ। ਅਸੀਂ ਮੁਕੱਦਮਾ ਦਰਜ ਕੀਤਾ ਹੈ, ਤਿੰਨ ਬੰਦਿਆਂ ਨੂੰ ਐਪਰੀਹੈਂਡਡ ਕੀਤਾ ਤੇ ਉਹਨਾਂ ਕੋਲੋਂ ਇਲੀਗਲ ਜਿਹੜਾ ਬੱਤੀ ਬੋਰ ਦਾ ਜਿਹੜਾ ਵੈਪਨ ਜਿਹੜਾ ਰਿਕਵਰ ਕੀਤਾ ਤੇ ਸਾਡਾ ਮੁਲਾਜ਼ਮ ਜਿਹੜਾ ਉਹ ਜੇਰੇ ਇਲਾਜ ਹੈ। ਤਾਂ ਉਹਦੇ ਵਿੱਚ ਮੁਲਾਜ਼ਮ ਡੀਐਮਸੀ ਹੈ, ਠੀਕ ਹੈ, ਬਟ ਹੈਡ ਇੰਜਰੀ ਹੈ, ਉਹਦੇ ਟੈਸਟ ਵਗੈਰਾ ਜਿਹੜੇ ਹੋ ਰਹੇ ਆ ਉਹ ਸਾਰੇ ਕਰਾਏ ਜਾ ਰਹੇ ਆ।
ਮੁਲਾਜ਼ਮ ਦੀ ਹਾਲਤ ਕੰਡੀਸ਼ਨ ਕੰਡੀਸ਼ਨ।
ਤਾਂ ਇਹਦੇ ਵਿੱਚ ਹੁਣ ਅਸੀਂ ਅੱਗੇ ਫਰਦਰ ਜਿਹੜੀ ਹੋਰ ਬੰਦਿਆਂ ਦੀ ਇਹਨਾਂ ਦੀ ਜਿਹੜੀ ਗ੍ਰਿਫਤਾਰੀ ਸਬਰ ਕਰਕੇ ਤੇ ਇਹਨਾਂ ਦਾ ਪ੍ਰੀਵੀਅਸ ਰਿਕਾਰਡ ਜਿਹੜਾ ਉਹ ਚੈੱਕ ਕਰਾਂਗੇ, ਪਲੱਸ ਜਿਹੜਾ ਬਾਹਰਲੀ ਸਟੇਟ ਜਾਂ ਕਿਤੇ ਹੋਰ ਜਿਹੜਾ ਹੈਗਾ ਉਹਨੂੰ ਵੀ ਅਸੀਂ ਵੈਰੀਫਾਈ ਕਰਾਂਗੇ ਵੀ ਕਿਹੜੀ ਸਟੇਟ ਦੀ ਸੀ ਤੇ ਕਿਸ ਚੀਜ਼ 'ਚ ਵਾਂਟਡ ਸੀ ਤੇ ਕਿਉਂ ਇੱਥੇ ਪੁਲਿਸ ਜਿਹੜੀ ਆ ਕੇ ਰੇਡ ਕੀਤੀ ਸੀ।